ਸਰ ਜੀ, ਮੈਂ ਤਾਂ ਕਹਿੰਦੀ ਮੈਨੂੰ ਤਾਂ ਬਹੁਤ ਵਧੀਆ ਹੁਣ ਤਾਂ ਮਤਲਬ ਇੰਨਾ ਵਧੀਆ ਮੈਂ ਹੁਣ ਪਹਿਲਾਂ ਤਾਂ ਮੈਂ ਪੌੜੀ ਵੀ ਨਹੀਂ ਚੜ੍ਹ ਸਕਦੀ, ਛੱਤ ਨਹੀਂ ਜਾ ਸਕਦੀ ਸੀ। ਹੁਣ ਆਪਣੇ ਆਪ ਐਨ ਵਧੀਆ ਛੱਤ 'ਤੇ ਜਾਂਦੀ ਹਾਂ, ਨੀਚੇ ਉਤਰਦੀ ਹਾਂ, ਸਾਰਾ ਕੰਮ ਐਨ ਵਧੀਆ ਕਿ ਮੈਂ ਕਮ ਸੇ ਕਮ ਤਿੰਨ ਸਾਲ ਬਾਅਦ ਹੀ ਚੜ੍ਹੀ ਹੋਵਾਂਗੀ।
ਅੱਛਾ ਅੱਛਾ।
ਹੋਰ ਸਰ, ਪਹਿ- ਪਹਿਲਾਂ ਤਾਂ ਚੜ੍ਹੀ ਨਹੀਂ ਜਾਂਦਾ ਸੀ ਨਾ, ਮੇਰੀ ਲੱਤ ਮਤਲਬ ਉਹ ਵਜ਼ਨ ਹੀ ਨਹੀਂ ਪੈਂਦਾ ਸੀ, ਬਹੁਤ ਔਖਾ ਸੀ।
ਹੂੰ ਹੂੰ ਹੂੰ
ਹੁਣ ਤਾਂ ਵਧੀਆ ਤੁਰਦੇ ਫਿਰਦੇ, ਵਧੀਆ ਘੁੰਮਦੇ ਫਿਰਦੇ ਆ।
ਹੂੰ
ਉਹਨਾਂ ਨੇ ਤਾਂ ਅ, ਮੈਂ ਤਾਂ ਦਵਾਈਆਂ ਬਹੁਤ ਘੱਟ ਲਈਆਂ, ਲੇਕਿਨ ਉਹਨਾਂ ਨੇ ਕੋਈ ਡਾਕਟਰ ਛੱਡਿਆ ਹੀ ਨਹੀਂ ਹੈ। ਪੰਜਾਬ, ਹਰਿਆਣਾ ਕੋਈ ਡਾਕਟਰ ਨਹੀਂ ਛੱਡਿਆ ਉਹਨਾਂ ਨੇ।
ਹੂੰ
ਤੇ ਇੱਥੇ ਤਾਂ ਮੈਂ ਦੂਰੋਂ ਦੂਰੋਂ ਦੇਖਿਆ ਵੀ ਅ, ਸਿਰਸੇ ਤੋਂ ਵੀ ਆਉਂਦੇ ਦੇਖੇ ਆ, ਹਰਿਆ ਹਿਸਾਰ ਤੋਂ ਵੀ ਆਉਂਦੇ ਦੇਖੇ ਆ, ਇੱਧਰ ਬਾਕੀ ਜੰਮੂ ਤੋਂ ਵੀ ਆਉਂਦੇ ਦੇਖਿਆ ਮੈਂ ਤਾਂ।
ਹੂੰ ਹੂੰ
ਅ, ਜਿਹੜੀ ਇੱਕ ਦਸ ਬੈਠਕਾਂ ਦੇ ਵਿੱਚ ਵਿੱਚ ਬਹੁਤ ਦੂਰੋਂ ਦੂਰੋਂ ਆਉਂਦੇ ਦੇਖਿਆ, ਕੈਨੇਡਾ ਤੋਂ, ਅਮਰੀਕਾ ਤੋਂ ਵੀ ਆਉਂਦੇ ਦੇਖਿਆ।
ਜੀ ਜੀ
ਪਰ ਹੁਣ ਜਿੱਦਾਂ ਪਹਿਲੇ ਨਾਲੋਂ ਕੋਈ ਦੇਖ ਕੇ ਇੱਦਾਂ ਨਹੀਂ ਕਰ ਗੈਸ ਕਰ ਸਕਦਾ ਕਿ ਮੇਰੀ ਇੰਨੀ ਟੇਢੀ ਹੋ ਗਈ ਸੀ ਬੈਕਬੋਨ, ਪਰ ਹੁਣ ਜਿੱਦਾਂ ਮੈਂ ਅੱਗੇ ਨਾਲੋਂ ਫਰਕ ਹੈ ਕਾਫੀ।
ਜੀ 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 ਕਾਫੀ ਫਰਕ ਹੈ।
ਦੇਖੋ, ਇਹਨਾਂ ਦੇ ਵੀ ਅਹ, ਜਿਹੜਾ ਪੈਲਵਿਕ ਹੈ ਨਾ, ਇੱਧਰ ਖਿਸਕਿਆ ਹੋਇਆ ਤੇ ਸਪਾਈਨ ਇੱਥੋਂ ਕਿੰਨੀ ਜ਼ਿਆਦਾ ਵਿੰਗੀ ਹੈ। ਮੋਢਿਆਂ ਦਾ ਜਾਂ ਫਰੋਜ਼ਨ ਸ਼ੋਲਡਰ ਦਾ, ਗੋਡੇ ਖਰਾਬ ਹੋ ਗਏ ਨੇ, ਸਪਾਈਨ ਦਾ ਆਪਰੇਸ਼ਨ ਦੱਸਿਆ ਹੋਇਆ, ਤਾਂ ਪਲੀਜ਼ ਕਿਰਪਾ ਕਰਕੇ ਇੱਕ ਵਾਰੀ ਜ਼ਰੂਰ ਅ, ਤੁਸੀਂ ਦਰਸ਼ਨ ਦਿਓ ਤੇ ਕੰਸਲਟ ਕਰੋ। ਐਕਚੁਅਲੀ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੇ, ਜਿਵੇਂ ਸਪਾਈਨ 'ਚ ਤਿਰਛਾਪਨ ਆ ਗਿਆ ਜਾਂ ਡਿਸਕ ਬਲਜ ਹੋ ਗਏ ਨੇ, ਉਹ ਮੋਸਟਲੀ ਆਪਰੇਸ਼ਨ ਨਾਲ ਹੀ ਠੀਕ ਕਰਦੇ ਨੇ ਤੇ ਅਸੀਂ ਉਹਨੂੰ ਕਰੈਕਸ਼ਨ ਨਾਲ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਠੀਕ ਹੈ।
ਗਲ 'ਚ ਸਾਫਾ ਪਾ ਕੇ ਨਾ, ਜਿਵੇਂ ਸਾਡੀਆਂ ਸਰਵਾਈਕਲ ਦੀ ਸਪਾਈਨ ਆ, ਉਹ ਐਦਾਂ ਕੰਪਰੈਸ ਹੋ ਜਾਂਦੀ ਹੈ, ਅਸੀਂ ਡੀਕੰਪਰੈਸ ਕਰਦੇ ਹਾਂ ਸਾਫੇ ਨਾਲ।
ਅੱਛਾ। ਹੂੰ ਓਕੇ, ਜੀ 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 ਜੀ।
ਹਾਂਜੀ, ਡੀਕੰਪਰੈਸ਼ਨ ਦਿੰਦੇ ਹਾਂ।
ਹਾਂਜੀ, ਅੱਗੇ ਨਾਲੋਂ ਫਰਕ ਪੈ ਗਿਆ ਥੋੜ੍ਹਾ ਜਿਹਾ। ਹਾਂ, ਅੱਗੇ ਨੂੰ।
ਹੂੰ
ਵੀ ਜਦੋਂ ਪਹਿਲੀ ਵਾਰ ਆਏ ਆ, ਮਤਲਬ ਅੱਗੇ ਪਹਿਲਾਂ ਦਸ ਪੰਦਰਾਂ ਪਰਸੈਂਟ ਉਦੋਂ ਹੀ ਜਦੋਂ ਉੱਥੋਂ ਉਤਰੇ ਆ ਨਾ, ਉਹ ਰੱਸੀ ਬੰਨੀ ਸੀ ਲੱਤ ਤੇ, ਇਹਨਾਂ ਨੇ ਫਿਰ ਆਪ ਕਿਹਾ ਸੀਗਾ ਵੀ ਮਤਲਬ ਅੱਗੇ ਨਾਲੋਂ ਵੀ ਵਧੀਆ, ਵੀ ਮੈਨੂੰ ਮਹਿਸੂਸ ਵਧੀਆ ਹੁੰਦਾ।
ਹੂੰ ਹੂੰ ਮਤਲਬ ਨਾਲ ਦੀ ਨਾਲ ਮਿੰਟ ਮਿੰਟੋ ਮਿੰਟੀ ਮਿੰਟੋ ਮਿੰਟੀ?
ਪਹਿਲੇ ਦਿਨ ਨਾਲ ਦੀ ਨਾਲ, ਹਾਂ, ਨਾਲ ਦੀ ਨਾਲ, ਹਾਂ, ਮਿੰਟੋ ਮਿੰਟ ਹੀ। ਫਿਰ ਦੂਜੀ ਵਾਰ ਆਇਆ ਹੋਰ, ਤੇ ਹੁਣ ਤਾਂ ਅਸੀਂ ਨੱਬੇ ਪਰਸੈਂਟ ਹੀ ਲਗਭਗ ਠੀਕ ਆ।
ਅੱਛਾ। ਹੂੰ
ਸਰ ਪਹਿਲੀ ਵਾਰੀ ਆਏ, ਬਹੁਤ ਫਰਕ ਪਿਆ, ਬਹੁਤ ਵਧੀਆ ਲੱਗਿਆ। ਪਹਿਲੀ ਵਾਰੀ ਮਤਲਬ ਜੋ ਮ- ਪਹਿਲਾਂ ਜਿੱਥੇ ਮੇਰੇ ਵਜ਼ਨ ਨਹੀਂ ਪੈਂਦਾ ਸੀ ਨਾ ਚੂਲਿਆਂ 'ਤੇ, ਖੜੇ ਹੋ ਸਰ ਨੇ ਕਰਿਆ, ਖੜੇ ਹੋਏ, ਤੁਰੇ, ਐਨ ਬੈਟਰ ਫੀਲ ਹੋਇਆ।
ਅੱਛਾ। ਹੂੰ
ਸਰ ਮੈਂ ਉਸੇ ਟਾਈਮ ਹੀ ਮਤਲਬ ਜਿਵੇਂ ਤੁਰੇ ਨਾ, ਮੈਂ ਸਰ ਨੂੰ ਕਿਹਾ ਵਾਕਈ ਸਰ ਮੈਨੂੰ ਤਾਂ ਬਹੁਤ ਫਰਕ ਲੱਗਿਆ ਵੀ ਮੈਨੂੰ ਦਰਦ ਹੀ ਨਹੀਂ ਹੋਇਆ ਜਦੋਂ ਮੈਂ ਤੁਰੀ। ਮਤਲਬ ਜਿਵੇਂ ਮੈਂ ਹੁਣ ਬੈਠੀ ਸੀ ਨਾ, ਜਿਵੇਂ ਖੜੀ ਹੁੰਦੀ ਸੀ ਨਾ, ਕੁੱਬੀ ਹੋ ਜਾਂਦੀ ਸੀ, ਐ ਵਜ਼ਨ ਨਹੀਂ ਪੈਂਦਾ ਸੀ ਇੱਥੇ ਚੂਲਿਆਂ ਤੇ, ਜਮ੍ਹਾਂ ਹੀ ਨਹੀਂ ਪੈਂਦਾ ਸੀ।
ਹਾਂਜੀ।
ਬਹੁਤ ਦਰਦ ਹੁੰਦਾ ਸੀ, ਕਈ ਵਾਰ ਤਾਂ ਰੋ ਪੈਂਦੀ ਸੀ।
ਅੱਛਾ।
ਮੈਂ ਮੈਂ ਤਾਂ ਸਾਰਿਆਂ ਨੂੰ ਕਹਿੰਦੀ ਆ ਵੀ ਇੱਕ ਵਾਰ ਜਿਨ੍ਹਾਂ ਨੂੰ ਵੀ ਕੁਛ ਵੀ ਦੱਸਿਆ ਵੇ, ਆਪਰੇਸ਼ਨ ਦੱਸਿਆ ਹੈ ਜਾਂ ਕੁਛ ਵੀ ਦਿੱਕਤ ਹੈ, ਇੱਥੇ ਆਉਣ, ਸਰ ਨਾਲ ਮਿਲਣ ਇੱਕ ਵਾਰ, ਸਰ ਕੋਲ ਗੱਲਬਾਤ ਕਰਨ, ਸਰ ਨਾਲ ਟਰੀਟਮੈਂਟ ਲੈਣ, ਫੇਰ ਹੀ ਹੋਰ ਪਾਸੇ ਜਾਣ।
ਹੂੰ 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 ਹੂੰ
ਸਰ ਮੈਂ ਨਾ ਮਤਲਬ ਕਿੱਥੋਂ ਵੀ ਕਰਵਾਉਂਦੀ ਸੀ ਨਾ ਅਕਸਰ, ਮੈਨੂੰ ਕਈਆਂ ਨੇ ਦੱਸਿਆ ਐਕਸਰੇ ਕਰਵਾਓ, ਮੈਂ ਕਰਵਾਏ, ਕਿਸੇ ਨੇ ਦੱਸਿਆ ਹੀ ਨਹੀਂ। ਕਹਿ ਰਹੇ ਕੋਈ ਕਹਿ ਰਿਹਾ ਨਸਾਂ 'ਚ ਖਿਚਾਵ ਆਇਆ ਹੋਇਆ, ਕੋਈ ਕਹਿੰਦਾ ਗੋਡੇ 'ਚ ਸਪੇਸ ਘੱਟ ਹੈ।
ਹੂੰ ਅੱਛਾ।
ਹਾਂਜੀ, ਕਿਸੇ ਨੇ ਨਹੀਂ ਦੱਸਿਆ, ਇਹ ਤਾਂ ਸਰ ਨੇ ਦੱਸਿਆ। ਸਰ ਨੇ, ਮੈਂ ਆਈ ਤਾਂ ਸਰ ਕਹਿੰਦੇ ਕੀ ਦਿੱਕਤ ਹੈ? ਮੈਂ ਕਿਹਾ ਸਰ ਵੀ ਇਸ ਤਰ੍ਹਾਂ ਵੀ। ਸਰ ਨੇ ਕਿਹਾ ਤੁਰੋ, ਤੁਰੇ ਤੇ ਮੈਨੂੰ ਸਰ ਨੇ ਕਿਹਾ ਤੇਰੇ ਹੋਰ ਕਿਤੇ ਵੀ ਨਹੀਂ ਦਿੱਕਤ, ਤੈਨੂੰ ਚੂਲਿਆਂ 'ਚ ਹੈ ਜੀ। ਮੈਂ ਕੁਛ ਵੀ ਲੈ ਕੇ ਵੇ- ਸਰ ਨੇ ਮੈਨੂੰ ਤੋਰ ਕੇ ਦੇਖਿਆ ਵੀ ਤੁਸੀਂ ਤੋਰ ਕੇ ਦਿਖਾਓ ਇੱਕ ਵਾਰ।
ਹੂੰ ਹੂੰ ਹੂੰ
ਹਾਂਜੀ, ਫਿਰ ਸਰ ਨੇ ਦੱਸਤਾ ਵੀ ਤੁਹਾਨੂੰ ਤਾਂ ਚੂਲਿਆਂ 'ਚ ਦਿੱਕਤ ਹੈ ਤੁਹਾਡੇ ਤਾਂ।
ਅੱਛਾ।
ਹਾਂਜੀ।
ਮੈਂ ਤਾਂ ਕਹਿੰਦੀ ਹਾਂ ਇੱਕ ਵਾਰ ਇੱਥੇ ਆਉਣ, ਇੱਥੇ ਸਰ ਦੀ ਸਲਾਹ ਲੈਣਾ।
ਹੂੰ ਹੂੰ ਹੂੰ
ਹਾਂਜੀ, ਪਹਿਲੀ ਗੱਲ ਤਾਂ ਆਪਰੇਸ਼ਨ ਕਰਾਉਣ ਦੀ ਲੋੜ ਹੀ ਨਹੀਂ ਪੈਣੀ।
ਅੱਛਾ।
ਹਾਂਜੀ, ਜੇ ਸਰ ਕੋਲ ਆਉਣਗੇ ਤਾਂ, ਨਹੀਂ ਤਾਂ ਫਿਰ ਜੇ ਪੈਸੇ ਲਾਣੇ ਤਾਂ ਫਿਰ ਲਾ ਲੈ।
ਹੂੰ ਹੂੰ ਹੂੰ
ਸਰ ਜੀ ਮੈਂ ਤਾਂ ਕਹਿੰਦੀ ਮੈਨੂੰ ਤਾਂ ਬਹੁਤ ਵਧੀਆ, ਹੁਣ ਤਾਂ ਮਤਲਬ ਇੰਨਾ ਵਧੀਆ ਮੈਂ ਹੁਣ, ਪਹਿਲਾਂ ਤਾਂ ਮੈਂ ਪੌੜੀ ਵੀ ਨਹੀਂ ਚੜ੍ਹ ਸਕਦੀ, ਛੱਤ ਨਹੀਂ ਜਾ ਸਕਦੀ ਸੀ। ਹੁਣ ਆਪਣੇ ਆਪ ਐਨ ਵਧੀਆ ਛੱਤ 'ਤੇ ਜਾਂਦੀ ਹਾਂ, ਨੀਚੇ ਉਤਰਦੀ ਹਾਂ, ਸਾਰਾ ਕੰਮ ਐਨ ਵਧੀਆ।
ਅੱਛਾ। ਅੱਛਾ, ਕਿੰਨੇ ਸਾਲ ਬਾਅਦ ਛੱਤ ਤੇ ਚੜੇ ਸੀ ਤੁਸੀਂ?
ਕਿਤੇ ਮੈਂ ਜਾਣਾ, ਮੈਂ ਕਮ ਸੇ ਕਮ ਤਿੰਨ ਸਾਲ ਬਾਅਦ ਹੀ ਚੜ੍ਹੀ ਹੋਵਾਂਗੀ। ਹੋਰ ਸਰ, ਪਹਿਲਾਂ ਤਾਂ ਚੜ੍ਹੀ ਨਹੀਂ ਜਾਂਦਾ ਸੀ ਨਾ, ਮੇਰੀ ਲੱਤ ਮਤਲਬ ਉਹ ਵਜ਼ਨ ਹੀ ਨਹੀਂ ਪੈਂਦਾ ਸੀ, ਬਹੁਤ ਔਖਾ ਸੀ।
ਹੂੰ ਹੂੰ ਹੂੰ
ਹੁਣ ਤਾਂ ਵਧੀਆ ਤੁਰਦੇ ਫਿਰਦੇ, ਵਧੀਆ ਘੁੰਮਦੇ ਫਿਰਦੇ ਆ।
ਹੂੰ ਹੂੰ
ਹਾਂਜੀ, ਹੁਣ ਤਾਂ ਸੈਰ ਕਰਨ ਵੀ ਜਾਂਦੇ ਆ, ਇੱਕ ਤਾਂ ਘਰੇ ਸੀ। ਹੋਰ ਜੀ, ਘਰ ਤੋਂ ਬਾਹਰ ਜਾਂਦੀ ਨਹੀਂ ਸੀ।
ਜੀ ਜੀ ਜੀ
ਜੇ ਜਾਣਾ ਤਾਂ ਮੋਟਰਸਾਈਕਲ ਤੇ ਜਾਣਾ, ਐਵੇਂ ਨਹੀਂ ਜਾਂਦੇ ਸੀ।
ਹੂੰ ਹੂੰ
ਤੋ ਇੱਕ ਮੇਰੇ ਨਾਲ ਜਿਵੇਂ ਮੈਂ ਤੁਰਦੀ ਸੀ ਨਾ ਲੰਗ ਮਾਰ ਕੇ, ਮਤਲਬ ਇੱਕ ਕੁੱਬੀ ਹੋ ਕੇ ਇੱਕ ਪਾਸੇ ਨੂੰ, ਮੇਰੇ ਰੀੜ੍ਹ ਦੀ ਹੱਡੀ ਵੀ ਮਤਲਬ ਟੇਢੀ ਹੋ ਗਈ ਸੀ ਜੰਮਾ।
ਜੀ। ਅੱਛਾ,
ਹਾਂਜੀ, ਉਹ ਸਰ ਨੇ ਕਰੀ ਰੱਸਾ ਉਹ ਸਾਫ ਪਾ ਕੇ।
ਸਾਫਾ ਪਾਇਆ।
ਹਾਂਜੀ, ਉਹਨਾਂ ਹੁਣ ਮੈਂ ਜਿਵੇਂ ਹੁਣ ਬੈਠੀ ਆ ਨਾ, ਬੈਠ ਨਹੀਂ ਸਕਦੀ ਸੀ ਪਹਿਲੇ, ਕਮਰ 'ਚ ਦਰਦ ਹੋਣ ਲੱਗ ਜਾਂਦਾ ਸੀ ਬਹੁਤ ਜ਼ਿਆਦਾ।
ਅੱਛਾ। ਹੂੰ ਹੂੰ ਹੂੰ
ਹੁਣ ਵਧੀਆ ਬੈਠਦੇ ਹਾਂ, ਵਧੀਆ ਉੱਠਦੇ ਹਾਂ। ਬਹੁਤ ਪੁੱਛੋ ਨਾ ਜੀ, ਉਹਨਾਂ ਤਾਂ ਬਹੁਤ ਜ਼ਿਆਦਾ ਸੀ ਉਹਨਾਂ ਨੂੰ ਤਾਂ ਉਹਨਾਂ ਤੇ ਬਸ ਹੁਣ ਮੈਂ ਕਮ ਸੇ ਕਮ ਮੈਨੂੰ ਤੀਜਾ ਹਫ਼ਤਾ ਹੋ ਗਿਆ ਮੈਂ ਇੱਥੇ ਰਹਿੰਦੀ ਹਾਂ ਲੁਧਿਆਣੇ 'ਚ।
ਹੂੰ ਹੂੰ ਜੀ। ਹੂੰ
ਹਾਂ, ਛੋਟਾ ਮੇਰਾ ਬੇਟਾ ਵੀ ਹੈ, ਉਹਨੂੰ ਮੈਂ ਘਰ ਛੱਡ ਕੇ ਆਈ ਹਾਂ ਇਹਨਾਂ ਦੇ ਪਾਪਾ।
ਜੀ ਜੀ। ਹੂੰ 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 ਮਤਲਬ ਸਪੈਸ਼ਲ ਟ੍ਰੀਟਮੈਂਟ ਵਾਸਤੇ ਤੁਸੀਂ ਇੱਥੇ ਰਹਿ ਰਹੇ ਹੋ?
ਹਾਂਜੀ ਹਾਂਜੀ, ਇੱਥੇ ਰਹਿੰਦੇ ਪਏ ਆ।
ਓਕੇ।
ਫਿਰ ਮੈਂ ਤਾਂ ਕਹਿ ਰਹੀ ਹਾਂ, ਮੈਂ ਤਾਂ ਜਿੰਨਾ ਚਿਰ ਚੰਗੀ ਤਰ੍ਹਾਂ ਐਨ ਪੂਰੀ ਫਿਟ ਨਹੀਂ ਹੁੰਦੀ ਨਾ, ਸਰ ਦੇ ਕੋਲ ਹੀ ਆ ਇੱਥੇ। ਉਹਨਾਂ ਹਾਂਜੀ।
ਜੀ ਜੀ ਜੀ।
ਪ੍ਰੋਬਲਮ, ਮੈਂ ਐਕਸ ਸਰਵਿਸਮੈਨ ਆ, ਮੈਂ ਬਾਨਵੇਂ ਚ ਮੈਂ ਕਮਾਂਡੋ ਕੋਰਸ ਕੀਤਾ ਸੀ ਤੇ ਉਦੋਂ ਮੈਂ ਰੱਸੇ ਰੱਸਾ ਕਰਦਾ ਇਸ ਸਮੇਂ ਫਾਈਨਲ 'ਚ ਡਿੱਗ ਪਿਆ ਸੀਗਾ ਛੇ ਫੁੱਟ ਤੋਂ, ਤੇ ਮੇਰੇ ਸਪਾਈਨ 'ਚ ਉਦੋਂ ਫਰਕ ਪੈ ਗਿਆ, ਪਰ ਮੈਨੂੰ ਮਿਲਟਰੀ ਦੇ ਡਾਕਟਰਾਂ ਨੇ ਵੀ ਨਹੀਂ ਦੱਸਿਆ, ਪੇਨ ਕਿਲਰ ਦੇ ਦਿੰਦੇ ਸੀਗੇ ਤੇ ਉਹਦੇ ਨਾਲ ਬਸ ਇੱਕ ਤਾਂ ਮੈਂ ਡਰਿੰਕ ਦਾ ਆਦੀ ਹਾਂ, ਰਾਤ ਨੂੰ ਨੀਂਦ ਆ ਜਾਂਦੀ ਸੀਗੀ, ਪਰ ਸਵੇਰੇ ਉੱਠ ਨਹੀਂ ਸਕਦਾ ਸਰਦੀਆਂ 'ਚ ਮੈਂ।
ਕੀ ਬਾਤ ਹੈ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਪਹਿਲਾਂ ਪੰਦਰਾਂ ਵੀਹ ਮਿੰਟ ਸਰੀਰ ਗਰਮ ਕਰਦਾ, ਫਿਰ ਮੈਂ ਉੱਠਦਾ ਸੀਗਾ। ਹਾਂਜੀ, ਮੈਨੂੰ ਉਹ ਦਿਨ ਯਾਦ ਆ ਗਏ ਪਹਿਲਾਂ ਦੇ ਬਾਨਵੇਂ ਤੋਂ ਜਿਹੜਾ ਪਹਿਲਾਂ ਕਮਾਂਡੋ ਮੈਂ ਕਰਦਾ ਸੀਗਾ, ਉਹ ਦਿਨ ਯਾਦ ਆਏ ਮੈਨੂੰ।
ਅੱਛਾ, ਕੀ ਬਾਤ ਹੈ। ਓਏ ਹੋਏ।
ਉਦੋਂ ਤਾਂ ਮੈਂ ਆਰਮੀ 'ਚੋਂ ਹੀ ਲੈਂਦਾ ਰਿਹਾ, ਆਰਮੀ 'ਚ ਇੰਨਾ ਤਾਂ ਹੈ ਨਹੀਂ ਸੀ ਉਦੋਂ, ਮੈਨੂੰ ਲੱਗਦਾ ਕਹਿੰਦੇ ਤਾਂ ਹੈਗਾ ਬਹੁਤ ਵਧੀਆ ਹੁੰਦਾ ਆਰਮੀ 'ਚ, ਪਰ ਨਹੀਂ ਸੀ।
ਅੱਛਾ।
ਤੇ ਪਰ ਮੈਨੂੰ ਤਕਲੀਫ ਰਹੀ, ਫਿਰ ਮੈਂ ਉਹ ਪੈਨਸ਼ਨ ਆ ਗਿਆ ਦੋ ਹਜ਼ਾਰ ਤਿੰਨ 'ਚ, ਉਦੋਂ ਬਾਅਦ ਮੈਂ ਨਹੀਂ ਕਦੇ ਦਿਖਾਇਆ ਕਿਸੇ ਨੂੰ ਵੀ।
ਅੱਛਾ, ਮਤਲਬ ਤਕਲੀਫ ਝੱਲਦੇ ਰਹੇ।
ਤਕਲੀਫ ਝੱਲਦਾ ਰਿਹਾ ਸਰ। ਮੈਨੂੰ ਸਰਦੀਆਂ 'ਚ ਜ਼ਿਆਦਾ ਤਕਲੀਫ ਹੁੰਦੀ ਸੀ, ਤੁਰੇ ਫਿਰ ਤੁਰਦੇ ਫਿਰਦੇ ਵੀ, ਭਾਰ ਤਾਂ ਮੈਂ ਚੱਕ ਨਹੀਂ ਸਕਦਾ ਸੀ।
ਹੂੰ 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 ਹੂੰ
ਤੇ ਉਦੋਂ ਬਾਅਦ ਫਿਰ ਮੈਂ ਤੁਹਾਡਾ ਹੀ ਦੇਖਿਆ ਜੀ ਤੇ YouTube 'ਤੇ, ਤੇ ਫਿਰ ਮੈਂ ਇੱਥੇ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ।
ਅੱਛਾ। ਜੀ ਜੀ ਜੀ।
ਮੇਰੇ ਕੋਲ ਪੁਰਾਣਾ ਐਕਸਰੇ ਤਾਂ ਹੈ ਨਹੀਂ ਕੋਈ। ਫਿਰ ਉਦੋਂ ਪਹਿਲੇ ਦਿਨ ਹੀ ਮੈਂ ਤਕਰੀਬਨ ਤਕਰੀਬਨ ਵੀਹ ਪਰਸੈਂਟ ਠੀਕ ਹੋ ਗਿਆ ਸੀ ਤੇ ਸਾਈਕਲਿੰਗ ਵੀ ਕਰ ਲੈਂਦਾ।
ਠੀਕ ਹੈ। ਹੂੰ ਹੂੰ
ਪਹਿਲਾਂ ਮੈਂ ਸਾਈਕਲ ਨਹੀਂ ਚਲਾ ਸਕਦਾ ਸੀ, ਹੁਣ ਸਾਈਕਲ ਵੀ ਚਲਾ ਲੈਂਦਾ। ਪਹਿਲੇ ਦਿਨ ਹੀ ਕਹਿੰਦੇ ਜੇ ਤਾਂ ਤੁਹਾਨੂੰ ਆਰਾਮ ਹੈਗਾ ਕੁਛ, ਆਇਓ ਸਾਡੇ ਕੋਲੇ, ਨਹੀਂ ਨਾ ਦੁਬਾਰਾ ਨਾ ਆਇਓ।
ਹੂੰ ਅੱਛਾ, ਜਿਹੜੇ ਦੂਸਰਿਆਂ 'ਚ ਇਹ ਕਮੀ ਨਹੀਂ ਹੁੰਦੀ?
ਨਾ ਜੀ, ਉਹ ਤਾਂ ਕਹਿੰਦੇ ਆ ਮੇਰੇ ਕੋਲ ਗੋਲੀਆਂ ਪਈਆਂ, ਮੈਂ ਦੰਦ ਪਟਾਏ, ਜਾੜ ਪਟਾਈ ਸੀ ਤੇ ਮੇਰੇ ਦਰਦ ਵੀ ਨਹੀਂ ਸੀ, ਫਿਰ ਵੀ ਮੈਨੂੰ ਦੋ ਸੌ ਦੀਆਂ ਗੋਲੀਆਂ ਦੇ ਦਿੱਤੀਆਂ ਮੈਨੂੰ।
ਹੂੰ ਹੂੰ
ਨਹੀਂ, ਖਾਣ ਪੀਣ ਦੇ ਬਦਲਾਅ ਨਾਲ ਤਾਂ ਹੋ ਸਕਦੇ ਆ, ਪਰ ਉੱਦਾਂ ਜਿਵੇਂ ਐਕਟੀਵਿਟੀ ਅਸੀਂ, ਮੈਂ ਤਾਂ ਐਕਸ ਸਰਵਿਸਮੈਨ ਆ ਆਰਮੀ 'ਚ, ਐਕਟੀਵਿਟੀ ਕਰਦੇ ਆ ਅਸੀਂ, ਐਕਸਰਸਾਈਜ਼ ਵੀ ਕਰਾ- ਕਰਦੇ ਆ, ਪਰ ਨਹੀਂ ਸਾਨੂੰ ਤਾਂ ਕੋਈ ਪ੍ਰੋਬਲਮ, ਫੌਜੀ ਨੂੰ ਤਾਂ ਆਉਣੀ ਨਹੀਂ ਚਾਹੀਦੀ ਵੈਸੇ ਤਾਂ।
ਹੂੰ ਹੂੰ ਹੂੰ
ਤੇ ਹੋਰ ਬੰਦੇ ਹੈਗੇ ਆ ਜਿਹੜੇ ਸਿਵਲੀਅਨ ਆ, ਇਹਨਾਂ 'ਚੋਂ ਕੋਈ ਐਕਟੀਵਿਟੀ ਗਲਤ ਕਰਦੇ ਆ ਤਾਂ ਹੋ ਸਕਦਾ ਪ੍ਰੋਬਲਮ ਆ ਜਾਵੇ।
ਹੂੰ
ਪਰ ਦੱਸਣਾ ਜਾਵਾਂ, ਪਹਿਲੇ ਦਿਨ ਜੇ ਮੇਰੇ ਨਾਲ ਆਏ, ਮੇਰਾ ਦੋਸਤ ਸੀਗਾ, ਫੌਜੀ ਸੀ ਉਹ ਵੀ, ਉਹਨਾਂ ਦੀ ਮੈਸੇਜ ਨੂੰ ਮੇਥੋਂ ਹੀ ਪਹਿਲਾਂ ਦਾ ਸੀ, ਉਹ ਕੁੱਬੇ ਹੋ ਕੇ ਤੁਰਦੇ ਸੀਗੇ।
ਜੀ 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 ਹੂੰ ਹੂੰ ਅੱਛਾ ਜੀ।
ਅੱਜ ਕੁਦਰਤੀ ਉਹ ਆ ਨਹੀਂ ਸਕੇ, ਉਹਨਾਂ ਦੇ ਭਤੀਜੇ ਦਾ ਵਿਆਹ ਵਾ।
ਜੀ ਜੀ ਜੀ।
ਤੇ ਅਸੀਂ ਸ਼ਨੀਵਾਰ ਨੂੰ ਹੀ ਆਉਂਦੇ ਸੀ। ਉਹ ਪ- ਪਹਿਲੀ ਬੈਠਕ ਤਾਂ ਮੈਂ ਆਇਆ, ਉਹ ਦੂਜੀ ਬੈਠਕ ਅ, ਮੇਰੀ ਭਾਬੀ ਨਾਲ ਆਈ ਸੀਗੀ।
ਹੂੰ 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 ਹੂੰ
ਤੇ ਹੁਣ ਉਹ ਬਿਲਕੁਲ ਸਿੱਧੇ ਤੁਰਦੇ ਆ, ਬਿਲਕੁਲ ਸਿੱਧੇ।
ਅੱਛਾ।
ਉਹਨਾਂ ਨੇ ਤਾਂ ਅ, ਮੈਂ ਤਾਂ ਦਵਾਈਆਂ ਬਹੁਤ ਘੱਟ ਲਈਆਂ, ਲੇਕਿਨ ਉਹਨਾਂ ਨੇ ਕੋਈ ਡਾਕਟਰ ਛੱਡਿਆ ਹੀ ਨਹੀਂ ਹੈ। ਪੰਜਾਬ, ਹਰਿਆਣਾ, ਕੋਈ ਡਾਕਟਰ ਨਹੀਂ ਛੱਡਿਆ ਉਹਨਾਂ ਨੇ।
ਹੂੰ
ਤੇ ਇੱਥੇ ਤਾਂ ਮੈਂ ਦੂਰੋਂ ਦੂਰੋਂ ਦੇਖਿਆ ਵੀ ਅ, ਸਿਰਸੇ ਤੋਂ ਵੀ ਆਉਂਦੇ ਦੇਖੇ ਆ, ਹਰਿਆ ਹਿਸਾਰ ਤੋਂ ਵੀ ਆਉਂਦੇ ਦੇਖੇ ਆ, ਇੱਧਰ ਬਾਕੀ ਜੰਮੂ ਤੋਂ ਵੀ ਆਉਂਦੇ ਦੇਖਿਆ ਮੈਂ ਤਾਂ।
ਹੂੰ ਹੂੰ
ਅ, ਜਿਹੜੀ ਇੱਕ ਦਸ ਬੈਠਕਾਂ ਦੇ ਵਿੱਚ ਵਿੱਚ ਬਹੁਤ ਦੂਰੋਂ ਦੂਰੋਂ ਆਉਂਦੇ ਦੇਖਿਆ, ਕੈਨੇਡਾ ਤੋਂ, ਅਮਰੀਕਾ ਤੋਂ ਵੀ ਆਉਂਦੇ ਦੇਖਿਆ ਮੈਂ।
ਜੀ ਜੀ।
ਇੱਦਾਂ ਸੀ ਵੀ ਦੋ ਕੁ ਰੋਟੀਆਂ ਵੀ ਪਕਾਉਣੀਆਂ ਤੇ ਉਹ ਵੀ ਮੁਸ਼ਕਲ ਨਾਲ ਪੱਕਦੀਆਂ ਸੀ। ਹਾਂ, ਮੈਂ ਦਵਾਈ ਨਹੀਂ ਸੀ ਖਾਂਦੀ ਕੋਈ ਵੀ, ਪੇਨ ਕਿਲਰਸ ਕੋਈ ਨਹੀਂ ਸੀ ਲੈਂਦੀ। ਬਿਨਾਂ ਪੇਨ ਕਿਲਰਸ ਤੋਂ ਮੈਂ ਇੰਨਾ ਕੁ ਕੰਮ ਕਰ ਲੈਂਦੀ ਸੀ, ਪਰ ਮੇਰੇ ਗੋਡੇ ਕਾਫੀ ਖਰਾਬ ਸੀ।
ਅੱਛਾ।
ਇਹਨਾਂ ਕੋਲ ਆਏ, ਇਹਨਾਂ ਨੇ ਪਹਿਲੇ ਦਿਨ ਉਹ ਰੱਸੀ ਜਿਹੀ ਬੰਨੀ ਸੀ, ਉਸ ਤੋਂ ਬਾਅਦ ਇਹਨਾਂ ਨੇ ਤੋਰਿਆ, ਉਹਦੇ ਨਾਲ ਕਾਫੀ ਥੋੜ੍ਹਾ ਜਿਹਾ ਆਰਾਮ ਮਿਲਿਆ ਮੈਨੂੰ।
ਅੱਛਾ। ਹੂੰ ਹੂੰ
ਇਹਨਾਂ ਨੇ ਪੁੱਛਿਆ ਕਿੱਦਾਂ ਵੀ ਲੈਣਾ ਸੀ ਕੇਸ ਤਾਂ ਹੈ ਜੇ ਤੁਹਾਨੂੰ ਫਰਕ ਪੈਂਦਾ।
ਹੂੰ ਹੂੰ
ਅਤੇ ਮੈਨੂੰ ਉਦੋਂ ਆਰਾਮ ਸੀ ਥੋੜ੍ਹਾ ਜਿਹਾ। ਮੈਂ ਇਹਨਾਂ ਨੂੰ ਕਿਹਾ ਵੀ ਹਾਂ, ਮੈਨੂੰ ਥੋੜ੍ਹਾ ਫਰਕ ਹੈਗਾ।
ਹੂੰ ਹੂੰ
ਇਹਨਾਂ ਨੇ ਫਿਰ ਸਾਡਾ ਕੇਸ ਲਿਆ। ਮੈਨੂੰ ਹੁਣ ਦੋ ਮਹੀਨੇ ਹੋ ਗਏ, ਸਵਾ ਦੋ ਮਹੀਨੇ ਆਉਂਦੇ। ਹੁਣ ਮੈਂ ਤੁਰ ਲੈਂਦੀ ਹਾਂ, ਕੰਮ ਵੀ ਆਪਣਾ ਕਰ ਲੈਂਦੀ ਹਾਂ ਥੋੜ੍ਹਾ ਬਹੁਤਾ। ਬੇਸਿਕਲੀ ਇਸ ਵਕਤ ਤਾਂ ਮੈਂ ਕੈਲਗਰੀ ਤੋਂ ਆਈ ਸੀਗੀ, ਬ- ਬੱਚੇ ਉੱਧਰ ਆ ਉਹਨਾਂ ਕੋਲੋਂ।
ਅੱਛਾ।
ਰਹਿੰਦੇ ਅਸੀਂ ਬੇਸਿਕਲੀ ਹਰਿਆਣੇ ਹੀ ਹਾਂ ਅਤੇ ਘੁੰਮਣ ਚਲੇ ਜਾਈਦਾ ਬੱਚਿਆਂ ਕੋਲ।
ਅੱਛਾ। ਅੱਛਾ।
ਉੱਧਰ ਵੀ ਡਾਕਟਰ ਨਹੀਂ ਅਵੇਲੇਬਲ ਹੁੰਦੇ।
ਉਹ ਤਾਂ ਬਹੁਤ ਲੰਮੀਆਂ ਡੇਟਾਂ ਪਾ ਦਿੰਦੇ ਨੇ।
ਬਹੁਤ, ਹਾਂ, ਡੇਟਾਂ ਪੈ ਜਾਂਦੀਆਂ, ਮਹੀਨਿਆਂ 'ਚ ਚਲੇ ਜਾਂਦੇ, ਉੱਧਰ ਨਹੀਂ ਡਾਕਟਰ ਅਵੇਲੇਬਲ ਹੁੰਦੇ।
ਹੂੰ ਹੂੰ ਹੂੰ
ਹੁਣ ਮੈਨੂੰ ਕਾਫੀ ਫਰਕ ਹੈ,
ਹੂੰ ਕੀ ਬਾਤ।
ਥੋੜ੍ਹਾ ਬਹੁਤਾ ਤੁਰ ਵੀ ਲੈਂਦੀ ਹਾਂ ਹਜੇ, ਪਰ ਪੌੜੀਆਂ ਨਹੀਂ ਚੜ੍ਹ ਸਕਦੀ।
ਕਿੰਨਾ ਟਾਈਮ ਹੋ ਗਿਆ?
ਸਵਾ ਦੋ ਮਹੀਨੇ ਹੋਏ ਆਇਆਂ ਨੂੰ। ਇਹਨਾਂ ਪ੍ਰੋਬਲਮ ਨੂੰ ਤਾਂ ਕਾਫੀ ਚਾਰ ਪੰਜ ਸਾਲ ਹੋ ਗਏ ਦੇ ਸੀਗੇ, ਵੀ ਜ਼ਿਆਦਾ ਹੀ ਹੋਣੇ ਇਸ ਤੋਂ।
ਨਹੀਂ, ਤੁਹਾਨੂੰ ਪ੍ਰੋਬਲਮ ਨੂੰ ਕਿੰਨਾ ਟਾਈਮ ਹੋ ਗਿਆ ਸੀ? ਹੂੰ
ਐਕਸਰਸਾਈਜ਼ਾਂ ਦੱਸਦੇ ਆ, ਐਕਸਰਸਾਈਜ਼ਾਂ ਕਰਨ ਨਾਲ ਕਾਫੀ ਫਰਕ ਪੈਂਦਾ।
ਹੂੰ ਹੂੰ
ਇਹਨਾਂ ਕੋਲ ਤਾਂ ਇੱਕ ਸੀਟਿੰਗ ਲਈ ਹੋਈਦਾ ਹਫਤੇ 'ਚ। ਹੁਣ ਇਹਨਾਂ, ਕਿਉਂਕਿ ਅਸੀਂ ਜਾਣਾ ਸੀ, ਕਹਿੰਦੇ ਸੀ ਵੀ ਤੁਸੀਂ ਹਫਤੇ ਬਾਅਦ ਆ ਜਾਓ, ਨਹੀਂ ਤਾਂ ਪੰਦਰਾਂ ਦਿਨ ਹੀ ਸੱਦਦੇ ਆਏ।
ਹੂੰ
ਹਫਤੇ ਬਾਅਦ ਆ ਜਾਈਦਾ, ਮੈਡੀਸਨ ਵੀ ਦਿੰਦੇ ਆ ਨਾਲ, ਫਰਕ ਪੈਂਦਾ ਉਹਦੇ ਨਾਲ।
ਫਰਕ ਪੈ ਰਿਹਾ।
ਮੈਂ ਤਾਂ ਜੀ ਬਹੁਤ ਮਤਲਬ ਆਪਦਾ ਇਲਾਜ ਕਰਾਇਆ ਬਹੁਤ ਜ਼ਿਆਦਾ।
ਕੀ ਪ੍ਰੋਬਲਮ ਸੀ ਮਾਤਾ ਜੀ?
ਆਹ ਨਾ ਮੇਰੇ ਮਤਲਬ ਇੱਧਰ ਵਾਲੇ ਪਾਸੇ ਤੋਂ ਸਾਰੇ ਦਰਦ ਕਰਦੀ ਆ, ਹੱਡ ਲਾ ਕੇ ਸਰਵਾਈਕਲ ਸਿਰ ਵੀ ਦਰਦ ਕਰਦਾ।
ਅੱਛਾ ਜੀ। ਅੱਛਾ।
ਤੇ ਆਹ ਮੈਨੂੰ ਤਾਂ ਕਈ ਸਾਲ ਹੋ ਗਏ ਖਾਂਦੀ ਨੂੰ ਦਵਾਈਆਂ।
ਅੱਛਾ ਜੀ।
ਉਹ ਕਹਿ ਦਿੰਦੇ ਨੇ ਇਹ ਜੀ ਤੁਹਾਡੀਆਂ ਨਾੜਾਂ ਕਮਜ਼ੋਰ ਨੇ।
ਅੱਛਾ ਜੀ।
ਐਮ ਆਰ ਕਰਾਈ, ਉਹਦੇ 'ਚ ਨਹੀਂ ਕਹਿੰਦੇ ਜੀ ਬਸ ਅਸੀਂ ਦਵਾਈ ਕਾਹਦੀ ਦੇਈਏ ਤੇ ਤੁਸੀਂ ਠੀਕ ਹੋ।
ਅੱਛਾ।
ਠੀਕ ਹੈ ਨਹੀਂ ਸੀ ਉਹ। ਹੁਣ ਦਵਾਈ ਤਾਂ ਮੈਂ ਹੁਣ ਵੀ ਖਾਈ ਜਾਂਦੀ ਹਾਂ ਹਜੇ,
ਹੂੰ ਹੂੰ
ਗੋਲੀ ਬਲੱਡ ਪ੍ਰੈਸ਼ਰ ਦੀ ਲਾਈ ਹੋਈ ਆ।
ਇਹ ਦੇਖੋ, ਇਹਨਾਂ ਦਾ ਜਿਹੜਾ ਪੈਲਵਿਕ ਹੈ, ਇਹ ਰਾਈਟ ਸਾਈਡ ਤੇ ਆਇਆ ਹੋਇਆ, ਸਪਾਈਨ ਇੱਥੋਂ ਤਿਰਛੇਪਨ ਤੇ ਟੇਢੇਪਨ ਤੇ ਆਈ ਹੋਈ ਹੈ, ਥੱਲੋਂ ਬੈਂਡ ਹੈ, ਠੀਕ ਹੈ ਨਾ ਜੀ। ਇਹਦਾ ਜਿਹੜਾ ਲੰਬਰ ਕਰਵ ਹੈ, loss of lordosis, lumbar lordosis, ਇਹ ਵੀ ਹੋ ਚੁੱਕਿਆ, ਖਤਮ ਹੋ ਚੁੱਕਿਆ। ਇੱਥੋਂ ਜਿਹੜਾ ਕਰਵ ਹੈ ਜਿੰਨਾ ਹੋਣਾ ਚਾਹੀਦਾ ਓਨਾ ਨਹੀਂ ਹੈ। ਨੈਕ 'ਚ ਵੀ ਪ੍ਰੋਬਲਮ ਆ ਰਹੀ ਹੈ ਇਹਨਾਂ ਦੇ। ਇਹ ਜਦੋਂ ਆਏ ਸੀ ਤੇ ਇਹਨਾਂ ਨੂੰ ਤੁਰਨ 'ਚ ਪ੍ਰੋਬਲਮ ਸੀਗੀ। ਕਿੰਨੀ ਦਿੱਕਤ ਆ ਰਹੀ ਸੀ ਤੁਰਨ 'ਚ ਤੁਹਾਨੂੰ ਉਸ ਟਾਈਮ?
ਉਹ ਤਾਂ ਬਿਲਕੁਲ ਖੜਾ ਵੀ ਨਹੀਂ ਰਹੀਦਾ ਸੀਗਾ ਜੀ।
ਹੁਣ ਜਰਾ ਤੁਰ ਕੇ ਦਿਖਾਓ ਤੁਸੀਂ।
ਹੁਣ ਤਾਂ ਪਹਿਲਾਂ ਨਾਲੋਂ ਠੀਕ ਹੈ।
ਹੂੰ ਉਸ ਟਾਈਮ ਬਹੁਤ ਵਿੰਗੇ ਸੀਗੇ ਇਹ, ਕਾਫੀ ਟੇਢਾ ਤੁਰਦੇ ਸੀਗੇ।
ਹਾਂਜੀ।
ਹਾਂ, ਕਾਫੀ ਔਖੇ ਤੁਰਦੇ ਸੀਗੇ ਉਸ ਟਾਈਮ। ਹਾਂ, ਕਾਫੀ ਫਰਕ ਹੈ। ਤੁਸੀਂ ਕਿੰਨਵੀਂ ਵਾਰ ਆਏ ਹੋ ਮੇਰੇ ਕੋਲ?
ਸੈਕਿੰਡ ਵਾਰ ਆਏ ਜੀ।
ਦੂਸਰੀ ਵਾਰ ਆਏ ਨੇ ਜੀ ਮੇਰੇ ਕੋਲ ਇਹ। ਤੁਸੀਂ ਆਪਣਾ ਆਪ ਹੀ ਦੱਸੋ ਤੁਹਾਨੂੰ ਕਿੱਥੇ ਕਿੱਥੇ ਕਿਹੜੀ ਗੱਲ ਗੱਲ ਨੂੰ ਫਰਕ ਹੈ।
ਪਹਿਲਾਂ ਬਹੁਤ ਜਗ੍ਹਾ ਦਿਖਾਇਆ, ਬੀਕਾਨੇਰ ਦਿਖਾਇਆ ਸੀ, ਗੰਗਾਨਗਰ ਦਿਖਾਇਆ ਸੀਗਾ, ਆਪਰੇਸ਼ਨ ਦਾ ਕਿਹਾ ਉਹਨਾਂ ਨੇ ਸਾਰਿਆਂ ਨੇ।
ਓਏ ਹੋਏ ਓਏ ਹੋਏ,
ਡਾਕਟਰ ਸਾਹਿਬ ਨੇ ਇੱਥੇ ਟਰੀਟਮੈਂਟ ਕਰਿਆ ਮੇਰੇ ਨਾਲ।
ਨਹੀਂ ਫਿਰ ਇਹਨਾਂ ਨੇ ਆਪਰੇਸ਼ਨ ਕੀਤਾ ਤੇ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ?
ਨਹੀਂ ਨਹੀਂ, ਆਪਰੇਸ਼ਨ ਤੋਂ ਬਿਨਾਂ ਹੀ। ਬਹੁਤ ਵਧੀਆ ਫਰਕ ਹੈ ਜੀ, ਅੱਗੇ ਨਾਲੋਂ ਠੀਕ ਹੈ। ਮੈਨੂੰ ਜੀ ਕਿਸੇ ਫਰੈਂਡ ਨੇ ਦੱਸਿਆ ਜੀ, ਉਹ ਗੰਗਾਨਗਰ ਤੋਂ ਹੀ।
ਅੱਛਾ ਅੱਛਾ, ਉਹ ਠੀਕ ਹੋਇਆ ਸੀ ਇੱਥੋਂ?
ਹਾਂ, ਇੱਥੋਂ ਠੀਕ ਹੋ ਗਏ ਸੀ।
ਉਹਨੂੰ ਕੀ ਪ੍ਰੋਬਲਮ ਸੀ?
ਉਹਨਾਂ ਦੀ ਵੀ ਆਹੀ ਦਿੱਕਤ ਸੀਗੀ, ਉਹਨਾਂ ਨੂੰ ਆਪਰੇਸ਼ਨ ਦਾ ਕਿਹਾ ਸੀਗਾ ਵੀ ਆਪਰੇਸ਼ਨ ਕਰਵਾ ਲਓ।
ਅੱਛਾ
ਫਿਰ ਇਹਨਾਂ ਤੋਂ ਪਤਾ ਲੱਗਿਆ, ਫਿਰ ਇੱਥੇ ਆ ਕੇ ਉਹਨਾਂ ਨੇ ਇਲਾਜ ਕਰਵਾਇਆ ਉਹਦਾ।
ਖੜੇ ਹੋ ਕੇ ਉੱਠਣਾ, ਫਿਰ ਤੁਰਨਾ, ਡਿੰਗ ਪੱਟਣੀ ਬਹੁਤ ਔਖੀ ਸੀਗੀ।
ਅੱਛਾ।
ਐਕਚੁਅਲੀ ਸਪਾਈਨ ਜਦ ਟੇਢੀ ਹੋ ਗਈ ਨਾ ਇਹਨਾਂ ਦੀ, ਚੂਲਾ ਬਾਹਰ ਆ ਗਿਆ, ਸਾਈਡ ਤੇ ਨੂੰ ਆ ਗਿਆ, ਤੇ ਉਹਦੇ ਕਰਕੇ ਇੰਨੀ ਜ਼ਿਆਦਾ ਬਲਜਿੰਗ, ਇਹ ਬਲਜਿੰਗ ਕਰਕੇ ਆਉਂਦੀ ਹੈ, ਡਿਸਕ ਬਲਜ ਕਹਿੰਦੇ ਆ ਉਹਨੂੰ ਅਸੀਂ।
ਹੂੰ ਹੂੰ
ਉਹਦੇ ਨਾਲ ਨਰਵਸ ਦਬ ਜਾਂਦੀਆਂ ਨੇ, ਸਪਾਈਨਲ ਕੋਰਡ ਦੀਆਂ ਨਰਵਸ ਦਬ ਜਾਂਦੀਆਂ ਨੇ, ਤੇ ਅਸੀਂ ਉਹਨੂੰ ਕਰੈਕਸ਼ਨ ਕਰਦੇ ਹਾਂ ਐਕਚੁਅਲੀ।
ਓਕੇ।
ਠੀਕ ਹੈ, ਉਹ ਸਾਰੇ ਆਪਣੀ ਆਪਣੀਆਂ ਸਭ ਦੀਆਂ ਅਲੱਗ-ਅਲੱਗ ਵਿਦਿਆਵਾਂ ਹੈਗੀਆਂ ਨੇ, ਜੋ ਜੋ ਟੈਕਨੀਕਸ ਹੈਗੀਆਂ ਨੇ। ਅਸੀਂ ਇੱਥੇ ਕਰੈਕਸ਼ਨ ਕਰਦੇ ਹਾਂ।
ਹੂੰ
ਜੋ ਸਾਨੂੰ ਐਕਸ-ਰੇ ਜਾਂ ਐਮ ਆਰ ਆਈ ਦੇ ਵਿੱਚ ਕੱਜ ਨਜ਼ਰ ਆਉਂਦਾ, ਉਸ ਕੱਜ ਨੂੰ ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨੂੰ ਅਸੀਂ ਕਰੈਕਸ਼ਨ ਕਹਿ ਦਿੰਦੇ ਹਾਂ।
ਓਕੇ।
ਇਹਨੂੰ ਕਾਇਰੋਪ੍ਰੈਕਟਿਕ ਟ੍ਰੀਟਮੈਂਟ ਕਹਿ ਦਿੰਦੇ ਹਾਂ ਅਸੀਂ।
ਹੂੰ ਹੂੰ
ਇਹਦੇ ਵਿੱਚ ਕਰੈਕਸ਼ਨ ਹੁੰਦੀ ਹੈ ਸਕੈਲੇਟਨ ਦੀ।
ਓਕੇ।
ਸਭ ਤੋਂ ਪਹਿਲਾਂ ਬੋਡੀ ਦਾ ਜਿਹੜਾ ਸਕੈਲੇਟਨ ਹੈ, ਸਾਡਾ ਕੰਕਾਲ ਹੈ, ਸਾਡਾ ਢਾਂਚਾ ਹੈ ਹੱਡੀਆਂ ਦਾ, ਜਦ ਤੱਕ ਉਹ ਰਾਈਟ ਲਾਈਨ ਨਹੀਂ ਹੋਏਗਾ, ਜੇ ਉਹ ਥੋੜਾ ਜਿਹਾ ਵੀ ਹਿੱਲ ਗਿਆ ਆਪਣੀ ਜਗ੍ਹਾ ਤੋਂ, ਨਰਵਸ ਨੂੰ ਦੱਬ ਲਏਗਾ।
ਜੀ ਜੀ ਹੂੰ ਜੀ
ਜੇ ਅਸੀਂ ਰਾਈਟ ਲਾਈਨ ਕਰ ਦਿਆਂਗੇ, ਠੀਕ ਕਰ ਦਿਆਂਗੇ, ਤਾਂ ਉਹ ਠੀਕ ਤਰੀਕੇ ਨਾਲ ਚੱਲਣਾ ਸ਼ੁਰੂ ਕਰ ਦੇਗਾ, ਨਰਵਸ ਰਿਲੀਜ਼ ਹੋ ਜਾਣਗੀਆਂ।
ਜੀ,
ਹਾਂਜੀ, ਹੋ ਗਿਆ ਸੀ ਫਰਕ ਜੀ।
ਨਾਲ ਦੀ ਨਾਲ ਫਰਕ ਪਿਆ?
ਹਾਂਜੀ, ਪੈ ਗਿਆ ਸੀ ਜੀ।
ਕਿੰਨੇ ਕੁ ਸੈਕਿੰਡਾਂ 'ਚ, ਮਿੰਟਾਂ 'ਚ?
ਮਿੰਟਾਂ 'ਚ ਹੀ ਹੋ ਗਿਆ ਸੀ ਜੀ।
ਮਿੰਟਾਂ 'ਚ ਹੀ ਹੋ ਗਿਆ ਸੀ।
ਹਾਂਜੀ।
ਅੱਛਾ, ਤੇ ਫਿਰ ਉਸ ਤੋਂ ਬਾਅਦ ਜਦੋਂ ਜਿਵੇਂ ਤੁਸੀਂ ਗਏ ਘਰੇ ਜਾ ਕੇ ਜਦੋਂ ਦੱਸਿਆ ਹੋਊਗਾ, ਘਰਦਿਆਂ ਨੇ ਮੰਨਿਆ?
ਹਾਂ, ਕਹਿੰਦੇ ਮੈਨੂੰ ਲੱਗਦਾ ਤਾਂ ਨਹੀਂ ਸੀ ਸਹੀ ਹੋ ਜਾਓਗੇ, ਪਰ ਅੱਗੇ ਨੂੰ ਠੀਕ ਸੀ।
ਅੱਛਾ, ਅੱਗੇ ਨਾਲੋਂ ਠੀਕ ਹੈ। ਜੀ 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 ਕੁੱਬੇ ਹੋ ਗਏ ਸੀ?
ਕੁੱਬੇ ਹੋ ਗਏ ਸੀ ਚੱਲਣ 'ਚ। ਹਾਂਜੀ, ਹੁਣ ਕੁੱਬਾ ਨਹੀਂ ਹੁੰਦਾ, ਹੁਣ ਸਿੱਧਾ ਤੁਰਦਾ ਜੀ ਮੈਂ।
ਅੱਛਾ, ਜੀ ਜੀ ਜੀ। ਸੋ ਦੇਖੋ ਤੁਸੀਂ, ਇਹ ਹਰ ਇੱਕ ਉਸ ਸ਼ਖਸ ਦੀ ਜਿਹੜੀ ਕਹਾਣੀ ਹੈ ਜਿਨ੍ਹਾਂ ਨੂੰ ਡਾਕਟਰਾਂ ਨੇ ਅਸੀਂ ਕਹਿ ਲਈਏ ਕਿ ਚੱਕਰਾਂ ਦੇ ਵਿੱਚ ਪਾਇਆ ਹੋਇਆ ਹੈ। ਆਪਰੇਸ਼ਨ, ਜਿਵੇਂ ਕਿ ਡਾਕਟਰ ਸਾਹਿਬ ਕਹਿੰਦੇ ਨੇ ਜਿਵੇਂ ਕਿ ਡਾਕਟਰ ਸਾਹਿਬ ਕਹਿੰਦੇ ਨੇ ਕਿ ਆਪਰੇਸ਼ਨ ਕਰਵਾਉਣ ਤੋਂ ਪਹਿਲਾਂ ਇੱਕ ਵਾਰ ਉਹਨਾਂ ਨਾਲ ਜਿਹੜੀ ਗੱਲਬਾਤ ਹੈਗੀ, ਉਹਨਾਂ ਨਾਲ ਕੰਸਲਟ ਹੈਗਾ ਜਿਹੜਾ, ਉਹ ਜ਼ਰੂਰ ਕਰੋ। ਜੇਕਰ ਤੁਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਨਾ ਕਰਦੇ, ਕੰਸਲਟ ਨਾ ਕਰਦੇ, ਤੁਹਾਨੂੰ ਲੱਗਦਾ ਸੀ ਕਿ ਹੁਣ ਤੱਕ ਤਾਂ ਆਪਰੇਸ਼ਨ ਹੋ ਜਾਂਦਾ?
ਹਾਂਜੀ, ਹੋ ਜਾਂਦਾ ਜੀ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ। ਹੋਰ ਵੀ ਲੋਕ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ। ਹੁਣ ਤੁਹਾਨੂੰ ਅਸੀਂ ਦਿਖਾਉਣੇ ਆ ਕਿ ਕਿਸ ਤਰੀਕੇ ਨਾਲ ਜਿਹੜੇ ਕੁੱਬੇ ਬੰਦੇ ਹੈਗੇ ਨੇ, ਕੁੱਬੇ ਬੰਦੇ ਹੋਣ, ਕੁੱਬੀਆਂ ਜਨਾਨੀਆਂ ਹੋਣ, ਉਹਨਾਂ ਦੇ ਕੁੱਬ ਹੈਗੇ ਨੇ ਜਿਹੜੇ ਉਹ ਸਿੱਧੇ ਕੀਤੇ ਜਾਂਦੇ ਨੇ। ਇਹ ਭਰਾ ਹੈਗੇ ਨੇ ਜਲਾਲਾਬਾਦ ਤੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਬਿਲਕੁਲ ਕੁੱਬੇ ਹੋ ਚੁੱਕੇ
ਕਿੱਥੋਂ ਆਏ ਤੁਸੀਂ?
ਗੰਗਾਨਗਰ ਤੋਂ ਜੀ,
ਸੀ ਔਰ
ਗੰਗਾ ਨਗਰ। ਗੰਗਾ ਨਗਰ।
ਰਾਜਸਥਾਨ।
ਗੰਗਾ ਨਗਰ ਤੋਂ ਨੇ ਇਹ, ਰਾਜਸਥਾਨ ਤੋਂ, ਜਿਹੜੇ ਕਹਿ ਰਹੇ ਸੀ ਕਿ ਅਸੀਂ ਮੈਂ ਬਿਲਕੁਲ ਕੁੱਬਾ ਹੋ ਗਿਆ ਸੀ ਤੇ ਇਹਨਾਂ ਦਾ ਕੁੱਬ ਹੈਗਾ ਮਿੰਟੋ ਮਿੰਟ ਕਿਵੇਂ ਸੈੱਟ ਕੀਤਾ, ਅਸੀਂ ਤੁਹਾਨੂੰ ਉਹ ਇੱਕ ਢੰਗ, ਇੱਕ ਤਰੀਕਾ ਹੈਗਾ ਜਿਹੜਾ ਡਾਕਟਰ ਗੁਰਮੀਤ ਜੀ ਤੁਹਾਨੂੰ ਦੱਸ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਦੇਖੋ ਤੁਸੀਂ ਰੱਸੇ ਨਾਲ ਸਾਫਾ ਗਲ ਦੇ ਵਿੱਚ ਪਾ ਕੇ ਜਿਹੜਾ ਟ੍ਰੀਟਮੈਂਟ ਇਲਾਜ ਹੈਗਾ ਜਿਹੜਾ ਇੱਥੇ ਉਹ ਕੀਤਾ ਜਾ ਰਿਹਾ ਹੈ।
ਲੂਜ਼ ਕਰੋ, ਢਿੱਲਾ ਢਿੱਲਾ, ਯਾ Loose, yes.
Doctor ਸਾਹਿਬ, ਇਹੀ ਤਰੀਕਾ ਰਹਿੰਦਾ ਜੀ ਫਿਰ?
ਹਾਂਜੀ, ਇਹ ਕਰੈਕਸ਼ਨ ਹੈ, ਇਹ ਸਪਾਈਨ ਨੂੰ ਕਰੈਕਟ ਕਰ ਰਿਹਾ ਮੈਂ।
ਅੱਛਾ,
ਪਹਿਲਾਂ ਮੈਂ ਸਰਵਾਈਕਲ ਦੀ ਜਿਹੜੀ ਸਪਾਈਨ ਹੈ ਇਹਨੂੰ ਕਰੈਕਸ਼ਨ ਦਿੱਤੀ ਹੈ, ਹੁਣ ਇਹ ਡੋਰਸਲ ਨੂੰ ਮੈਂ ਕਰੈਕਟ ਕਰ ਰਿਹਾ, ਤੇ ਹੁਣ ਮੈਂ ਲੰਬਰ ਨੂੰ ਕਰੈਕਟ ਕਰਾਂਗਾ ਇਹਨਾਂ ਦੇ।
ਹੂੰ, ਠੀਕ ਹੈ, ਓਕੇ।
ਪਾਸਾ ਲਓ ਮੇਰੇ ਵੱਲ, ਇੱਥੇ ਫੜੋ, ਆਹ ਲੱਤ ਸਿੱਧੀ ਕਰੋ। ਅੱਛਾ, ਲੂਜ਼ ਕਰੋ।
ਇਹ ਕੜਾਕਾ ਪਊਗਾ ਜੀ, ਪਟਾਕੇ ਵੱਜਣਗੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਪੈਣਗੇ ਜੀ।
ਹਾਂ ਹਾਂ ਹਾਂ,
ਇੱਕ ਤਾਂ ਇਹ ਜਦੋਂ ਹੱਡੀਆਂ ਦੀ ਡਿਸਪਲੇਸਮੈਂਟ ਹੈ, ਜਦੋਂ ਉਹਨੂੰ ਰਾਈਟ ਪਲੇਸ ਤੇ ਲੈ ਕੇ ਜਾਂਦੇ ਹਾਂ ਉਸ ਟਾਈਮ ਨਿਕਲਦਾ, ਫਿਰ ਅੰਦਰ ਸਾਡੇ ਕੁਝ ਗੈਸਿਸ ਹੁੰਦੀਆਂ ਨੇ, different kind of gases, ਤੇ ਉਹ ਇੱਕ ਜਗ੍ਹਾ ਸਟਕ ਹੋ ਜਾਂਦੀਆਂ ਨੇ।
ਹੂੰ, okay ਓਕੇ,
ਜਦੋਂ ਉਹ ਨਿਕਲਦੀਆਂ ਨੇ ਤਾਂ ਵੀ ਕਰੈਕਸ ਹੁੰਦੇ ਨੇ। ਜਿੱਥੇ ਕੋਈ ਡਿਸਪਲੇਸਮੈਂਟ ਹੈਗੀ ਥੋੜ੍ਹੀ ਬਹੁਤ, ਉਹਨੂੰ ਅਸੀਂ ਸੈੱਟ ਕਰਦੇ ਹਾਂ। ਬਾਕੀ ਤਾਂ ਹੱਥਾਂ ਨਾਲ ਹੀ ਹੁੰਦਾ ਮੇਨ, ਕਿਉਂਕਿ ਜਿਹੜੇ ਸੈਂਸਰ ਰੱਬ ਨੇ ਹੱਥਾਂ 'ਚ ਦੇਤੇ ਤੇ ਬ੍ਰੇਨ 'ਚ ਦੇਤੇ, ਉਹ ਤਾਂ ਕਿਤੇ ਵੀ ਨਹੀਂ ਹੈਗੇ
ਅੱਛਾ ਜੀ, ਅੱਛਾ, ਹੂੰ ਹੂੰ ਹੂੰ,
ਨੈਚੁਰਲ ਸੈਂਸਰਸ। ਉਹਦੇ ਨਾਲ ਅਸੀਂ ਗਨ ਨਾਲ ਕੰਮ ਕਰਦੇ ਹਾਂ।
ਓਕੇ,
ਪਰ ਹੁਣ ਜਿੱਦਾਂ ਪਹਿਲੇ ਨਾਲੋਂ ਕੋਈ ਦੇਖ ਕੇ ਇੱਦਾਂ ਨਹੀਂ ਕਰ ਗੈਸ ਕਰ ਸਕਦਾ ਕਿ ਮੇਰੀ ਇੰਨੀ ਟੇਢੀ ਹੋ ਗਈ ਸੀ ਬੈਕਬੋਨ, ਪਰ ਹੁਣ ਜਿੱਦਾਂ ਮੈਂ ਅੱਗੇ ਨਾਲੋਂ ਫਰਕ ਹੈ ਕਾਫੀ।
ਜੀ ਜੀ ਜੀ, ਕਾਫੀ ਫਰਕ ਹੈ।
ਦੇਖੋ ਇਹਨਾਂ ਦੇ ਵੀ ਜਿਹੜਾ ਪੈਲਵਿਕ ਹੈ ਨਾ, ਇੱਧਰ ਖਿਸਕਿਆ ਹੋਇਆ ਤੇ ਸਪਾਈਨ ਇੱਥੋਂ ਕਿੰਨੀ ਜ਼ਿਆਦਾ ਵਿੰਗੀ ਹੈ, ਸਾਰਾ ਇੱਧਰ ਗਿਆ ਹੋਇਆ, ਠੀਕ ਹੈ ਨਾ, ਬਾਹਰ ਹੈ, ਸਪਾਈਨ ਇੱਥੋਂ ਟੇਢੀ ਹੈ।
ਹੈਲੋ,
ਇਹਦੇ ਕਰਕੇ ਇੱਥੇ ਜਿਹੜੇ ਮਣਕੇ ਨੇ ਇਹਨਾਂ ਦੇ ਵਿੱਚ ਫਰਕ ਹੈ, ਇਹ ਲੱਤਾਂ ਨੂੰ ਕੰਟਰੋਲ ਕਰਦੇ ਨੇ, ਤਾਂ ਕਰਕੇ ਲੱਤਾਂ 'ਚ ਸੁੰਨਾਪਣ ਆਉਂਦਾ।
ਇਹਦੇ ਨਾਲ ਆਪਣੀ ਗੰਨ ਦੇ ਨਾਲ ਕੁਛ ਕਰਦੇ ਆ, ਉਹਦੇ ਨਾਲ ਜਿੱਦਾਂ ਥੋੜ੍ਹੀ ਬੈਕਬੋਨ ਸਿੱਧੀ ਹੁੰਦੀ ਹੈ।
ਜੀ ਜੀ,
ਕੁਛ ਉਹ ਪਾ ਕੇ ਲੈਗਸ ਨੂੰ ਕਰਦੇ ਹੈ, ਉਹਦੇ ਰੱਸੀ ਨੂੰ ਪਾ ਕੇ ਬਸ ਉਹਦੇ ਨਾਲ।
ਉਹਨੂੰ ਰੱਸੇ ਨੂੰ, ਅੱਛਾ, ਗੱਲ, ਹੂੰ,
ਥੋੜ੍ਹਾ ਪਹਿਲਾਂ ਹੀ ਡਾਕਟਰ ਸਾਹਿਬ ਨੇ ਦੱਸਿਆ ਸੀ, ਮੈਨੂੰ ਪੇਨ ਕੋਈ ਨਹੀਂ ਸੀ, ਪਰ ਮੇਰੀ ਜਿੱਦਾਂ ਬੈਕਬੋਨ ਵਿੰਗੀ ਹੋਣ ਕਰਕੇ ਨਾ, ਆਰਥਰਾਈਟਿਸ ਕਰਕੇ ਬੈਕਬੋਨ ਮੇਰੀ ਵਿੰਗੀ ਹੋ ਗਈ ਸੀ।
ਓਕੇ,
ਮੈਂ ਸਿਰਫ ਉਹਦੇ ਕਰਕੇ ਆਈ ਸੀ। ਮੈਨੂੰ ਆਈ ਨੂੰ ਇਹ ਤੀਸਰੀ ਵੀਕ ਹੈ ਅਤੇ ਮੈਂ ਜਿੱਦਾਂ ਵੀਕ ਵਿੱਚ ਮੈਂ ਹੁਣ ਮੇਰੇ ਖਿਆਲ ਪੰਜਵੀਂ ਛੇਵੀਂ ਵਾਰੀ ਆਈ ਹਾਂ।
ਅੱਛਾ,
ਆਪਾਂ ਇਹ ਕਹਾਂਗੇ ਤੁਸੀਂ ਆਓ, ਦੇਖੋ, ਟਰਾਈ ਕਰੋ, ਮੇਬੀ ਗੁੱਡ ਲੱਕ ਜੇ ਤੁਸੀਂ ਠੀਕ ਹੋ ਜਾਂਦੇ ਹੋ ਤਾਂ, ਇਹ ਨਹੀਂ।
ਇੱਕ ਤਾਂ ਬੇਨਤੀ ਇਹ ਹੈ ਜੀ ਕਿ ਕਿਸੇ ਵੀ ਸੱਜਣ ਨੂੰ ਕਿਤੇ ਆਪਰੇਸ਼ਨ ਦੱਸਿਆ ਹੋਵੇ ਗੋਡਿਆਂ ਦਾ, ਮੋਢਿਆਂ ਦਾ ਜਾਂ ਫਰੋਜ਼ਨ ਸ਼ੋਲਡਰ ਦਾ, ਗੋਡੇ ਖਰਾਬ ਹੋ ਗਏ ਨੇ, ਸਪਾਈਨ ਦਾ ਆਪਰੇਸ਼ਨ ਦੱਸਿਆ ਹੋਇਆ, ਤਾਂ ਪਲੀਜ਼ ਕਿਰਪਾ ਕਰਕੇ ਇੱਕ ਵਾਰੀ ਜ਼ਰੂਰ ਅ, ਤੁਸੀਂ ਦਰਸ਼ਨ ਦਿਓ ਤੇ ਕੰਸਲਟ ਕਰੋ। ਇੱਕ ਟ੍ਰੀਟਮੈਂਟ ਲੈ ਕੇ ਦੇਖੋ, ਜੇ ਤੁਹਾਨੂੰ ਉੱਨੀ ਵੀਹ ਦਾ ਹੀ ਫਰਕ ਪੈਂਦਾ, ਫਿਰ ਅਸੀਂ ਅੱਗੇ ਚੱਲਾਂਗੇ। ਠੀਕ ਹੈ ਜੀ। ਤੇ ਮੈਨੂੰ ਮਿਲਣ ਵਾਸਤੇ ਤੁਹਾਨੂੰ ਇੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਹੰਬੜਾ ਰੋਡ, ਕਿਚਲੂ ਨਗਰ, ਰਾਮ ਸ਼ਰਨਮ ਆਸ਼ਰਮ ਦੇ ਸਾਹਮਣੇ, ਰਿਸ਼ੀ ਬਹਿਲ ਢਾਬੇ ਦੇ ਨਾਲ ਸਪਾਈਨੋਨ ਕਲੀਨਿਕ ਦਾ ਬੋਰਡ ਲੱਗਿਆ ਹੋਇਆ ਜੀ।
ਠੀਕ ਹੈ, ਠੀਕ। ਜੀ ਜੀ।
ਸਪਾਈਨੋਨ ਕਲੀਨਿਕ ਸਾਡੇ ਕਲੀਨਿਕ ਦਾ ਨਾਮ ਹੈ।
ਜੀ।
ਨੰਬਰ ਤੁਹਾਨੂੰ ਦੇ ਦਿੱਤੇ ਜਾਣਗੇ ਡਿਸਕ੍ਰਿਪਸ਼ਨ 'ਚ।